ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਬਣਾ ਰਹੇ ਹਾਂ ਸਾਗ ਜੀ। ਸਾਗ ਦਾ ਸੀਜ਼ਨ ਆ ਗਿਆ ਜੀ। ਸਾਰਿਆਂ ਨੇ ਸਾਗ ਨਵਾਂ ਕਰ ਲਿਆ ਕਿ ਨਹੀਂ? ਟੇਸਟ ਕਰ ਲਿਆ? ਅਸੀਂ ਪਾਵਾਂਗੇ ਤੇਲ। ਠੀਕ ਹੈ ਜੀ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦਾਂਗੇ ਜੀ। ਜਦੋਂ ਤੇਲ ਗਰਮ ਹੋ ਜਾਏਗਾ, ਫਿਰ ਤੜਕਾ ਲਾਵਾਂਗੇ ਸਾਗ ਨੂੰ। ਹਾਂਜੀ ਜੀ, ਤੇਲ ਗਰਮ ਹੋ ਗਿਆ। ਹੁਣ ਅਸੀਂ ਸਭ ਤੋਂ ਪਹਿਲਾਂ ਪਾਵਾਂਗੇ ਜੀਰਾ। ਜੀਰਾ ਪਾ ਕੇ ਨਾਲ ਹੀ ਅਸੀਂ ਲਸਣ ਪਾ ਦਾਂਗੇ। ਲਸਣ ਸਾਡੀ ਹੋ ਜਾਏਗੀ। ਲਸਣ ਥੋੜ੍ਹੀ ਦੇਰ ਭੁੰਨਣਾ ਹੈ ਜੀ। ਲਸਣ ਭੁੰਨਣ ਤੋਂ ਬਾਅਦ ਅਸੀਂ ਪਾਵਾਂਗੇ ਅਦਰਕ। ਜੀ, ਫਿਰ ਅਸੀਂ ਪਾਵਾਂਗੇ ਪਿਆਜ਼। ਪਿਆਜ਼ ਆਪਣੇ ਸਵਾਦ ਅਨੁਸਾਰ ਪਾ ਲਓ, ਜਿੰਨਾ ਕੁ ਤੁਹਾਨੂੰ ਪਿਆਜ਼ ਵਧੀਆ ਲੱਗਦਾ ਸਾਗ 'ਚ। ਕਈਆਂ ਨੂੰ ਜ਼ਿਆਦਾ ਪਸੰਦ ਹੈ, ਕਈਆਂ ਨੂੰ ਥੋੜ੍ਹਾ ਪਸੰਦ ਹੈ ਪਿਆਜ਼। ਕਈ ਪਿਆਜ਼ ਪਾਉਂਦੇ ਹੀ ਨਹੀਂ, ਲਸਣ ਅਦਰਕ ਹੀ ਪਾਉਂਦੇ, ਪਰ ਸਾਨੂੰ ਪਿਆਜ਼ ਜ਼ਿਆਦਾ ਪਸੰਦ ਹੈ ਸਾਗ 'ਚ। ਹੁਣ ਥੋੜ੍ਹਾ ਜਿਹਾ ਪਿਆਜ਼ ਹੋਣ ਦਾਂਗੇ। ਨਾਲ ਪਾਉਂਦੇ ਅਸੀਂ ਹਰੀ ਮਿਰਚ। ਸਾਰੇ ਜਣੇ ਟੇਸਟ ਕਰ। ਹਾਂਜੀ ਜੀ, ਪਿਆਜ਼ ਹੋ ਗਏ ਥੋੜ੍ਹੇ ਸਾਡੇ। ਹੁਣ ਪਾਵਾਂਗੇ ਟਮਾਟਰ।
ਹਾਂਜੀ ਜੀ, ਬਸ ਅਸੀਂ ਤੜਕਾ ਰੱਖਣਾ ਥੋੜ੍ਹਾ ਕੱਚਾ ਕੱਚਾ, ਕਿਉਂਕਿ ਸਾਨੂੰ ਕੱਚਾ ਹੀ ਪਸੰਦ ਹੈ, ਵਧੀਆ ਲੱਗਦਾ। ਹਾਂਜੀ ਜੀ, ਹੁਣ ਅਸੀਂ ਪਾਵਾਂਗੇ ਥੋੜ੍ਹਾ ਮਸਾਲਾ, ਕਿਉਂਕਿ ਨਮਕ ਤੇ ਅਸੀਂ ਸਾਗ ਬਣਾਉਂਦੇ ਸਮੇਂ ਪਾ ਤਾ ਸੀ। ਹੁਣ ਮਿਰਚ ਮਸਾਲਾ ਹੁਣ ਪਾ ਤਾ, ਹਲਦੀ ਪਾਣੀ ਨਹੀਂ। ਹਾਂਜੀ ਜੀ, ਬਸ ਜੀ, ਸਾਡਾ ਤੜਕਾ ਹੋ ਗਿਆ ਹੈ ਤਿਆਰ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਸਾਗ। ਸਾਗ ਮਿਕਸ ਕਰਾਂਗੇ। ਇਹ ਜੀ ਸਾਡੇ ਘਰ ਦਾ ਸਾਗ ਹੈ। ਪਹਿਲੀ ਵਾਰੀ ਮਤਲਬ ਹੋਇਆ ਸਾਗ, ਜਿੱਦਾਂ ਹਰ ਸਾਲ ਹੁੰਦਾ ਹੈ ਇਸ ਸੀਜ਼ਨ 'ਚ ਸਟਾਰਟਿੰਗ। ਅੱਜ ਪਹਿਲੇ ਦਿਨ ਘਰ ਦਾ ਸਾਗ ਬਣਿਆ। ਲਓ ਜੀ, ਤੜਕਾ ਤੇ ਹੁਣ ਦਿਸਦਾ ਹੀ ਨਹੀਂ ਵਿੱਚ, ਹੁਣ ਤੇ ਹਰਿਆਲੀ ਹੋ ਗਈ ਕੜਾਹੀ ਦੇ। ਹੁਣ ਅਸੀਂ ਇਹ 'ਚ ਥੋੜ੍ਹਾ ਜਿਹਾ ਪਾਵਾਂਗੇ ਦੇਸੀ ਘਿਓ ਟੇਸਟ ਅਨੁਸਾਰ। ਫਿਰ
ਘੱਟ ਕਰ ਦੋ, ਘੱਟ ਕਰ।
ਅਸੀਂ ਬਸ 4-5 ਮਿੰਟ ਇਹਨੂੰ ਇੱਦਾਂ ਹੀ ਰਿੱਝਣ ਦਾਂਗੇ, ਚੰਗੀ ਤਰ੍ਹਾਂ ਤੜਕਾ ਮਿਕਸ ਹੋ ਜਾਏਗਾ, ਹਰੇਕ ਚੀਜ਼ ਦਾ ਟੇਸਟ ਆਏਗਾ। ਫਿਰ ਸਾਡੇ ਘਰ ਦਾ ਸਾਗ ਤਿਆਰ ਅੱਜ। ਕਮੈਂਟ ਕਰਕੇ ਦੱਸਿਓ ਜੀ, ਕਿੰਨੇ ਕਿੰਨੇ ਘਰ ਦਾ ਸਾਗ ਖਾਧਾ ਏ, ਕਿੰਨੇ ਬਜ਼ਾਰੀ ਖਾਧਾ ਏ, ਔਰ ਕਿੰਨਾਂ ਨੇ ਨਵਾਂ ਕਰ ਲਿਆ ਸਾਗ ਇਸ ਸੀਜ਼ਨ 'ਚ, ਕਿੰਨਾਂ ਨੇ ਨਹੀਂ ਕੀਤਾ। ਠੀਕ ਹੈ ਜੀ।
ਇਹ ਹੁਣ ਅਸੀਂ ਸਿਮ ਗੈਸ ਤੇ ਥੋੜ੍ਹਾ ਜਿਹਾ ਇਹਨੂੰ ਰਿੱਝਣ ਦਾਂਗੇ, ਤਾਂ ਕਿ ਇਹਦਾ ਟੇਸਟ ਵਧੀਆ ਆਏਗਾ ਫਿਰ। ਸਾਗ ਤੇ ਜਿੰਨਾ ਗੈਸ ਤੇ ਰਹੇ, ਉਨਾ ਵਧੀਆ ਬਣਦਾ, ਜਿੰਨਾ ਜ਼ਿਆਦਾ ਰਿੱਝੇਗਾ। ਚਲੋ ਜੀ, ਸਾਡਾ ਸਾਗ ਹੋ ਗਿਆ ਹੈ ਤਿਆਰ। ਇਹ ਜੀ ਸਾਡਾ ਸਾਗ ਹੋ ਗਿਆ ਥੋੜ੍ਹਾ ਜਿਹਾ ਗ੍ਰੇਵੀ ਵਾਲਾ, ਕਿਉਂਕਿ ਘਿਓ ਨਾਲ ਥੋੜ੍ਹਾ ਮਤਲਬ ਇੱਦਾਂ ਹੋ ਜਾਂਦਾ ਹੈ। ਤੇ ਉਹਨਾਂ ਦੇ ਜੇ ਤੁਸੀਂ ਚੌਲਾਂ ਨਾਲ ਖਾਣਾ ਤਾਂ ਸਾਗ ਚੌਲ ਵੀ ਬਹੁਤ ਸਵਾਦ ਲੱਗਦੇ, ਮੱਕੀ ਦੀ ਰੋਟੀ ਨਾਲ ਵੀ ਵਧੀਆ ਲੱਗਦਾ ਸਾਗ। ਆਮ ਵੀ ਜਿੱਦਾਂ ਅਸੀਂ ਫੁਲਕੇ ਬਣਾਉਂਦੇ ਹਾਂ ਕਣਕ ਦੇ, ਉਹ ਵੀ ਵਧੀਆ ਲੱਗਦੇ। ਮੱਕੀ ਤੇ ਰੋਟੀ ਸਰ੍ਹੋਂ ਦੇ ਸਾਗ ਦਾ ਅਲੱਗ ਹੀ ਨਜ਼ਾਰਾ। ਹੁਣ ਤਾਂ ਸਰਦੀਆਂ 'ਚ ਇਹੀ ਕੁਛ ਚੱਲਣਾ ਜ਼ਿਆਦਾ, ਸਾਗ ਨਾਲ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ। ਚਲੋ ਜੀ, ਸਾਡਾ ਸਾਗ ਹੋ ਗਿਆ ਜੀ ਤਿਆਰ, ਮਹਿੰਦੀ ਵਰਗਾ ਹੋ ਗਿਆ। ਚਲੋ ਠੀਕ ਹੈ ਜੀ, ਬਾਏ ਬਾਏ। ਇਹ ਸਾਡਾ ਛੋਟਾ ਜਿਹਾ ਵਲੋਗ ਸਾਗ ਤਿਆਰ ਕਰਨ ਦਾ। ਜਿਨ੍ਹਾਂ ਨੂੰ ਵਧੀਆ ਲੱਗਾ, ਕਮੈਂਟ ਕਰਕੇ ਦੱਸਿਓ ਜੀ। ਬਾਕੀ ਟੇਸਟ ਅਸੀਂ ਲਾਈਵ 'ਚ ਕਰਾ, ਵਲੋਗ 'ਚ ਕਰਵਾ ਨਹੀਂ ਸਕਦੇ ਤੁਹਾਨੂੰ। ਜਿੰਨਾ ਟੇਸਟ ਕਰਨਾ ਜੀ, ਘਰ ਆ ਕੇ ਕਰ ਲਓ। ਚਲੋ ਠੀਕ ਹੈ ਜੀ, ਓਕੇ, ਬਾਏ ਬਾਏ ਸਾਰਿਆਂ ਨੂੰ।